ਹਰ ਰੋਜ਼ ਉਹੀ ਟਿਫਨ ਦੇ ਵਿੱਚ ਪਰੌਂਠੇ ਖਾ ਖਾ ਕੇ ਬੱਚਿਆਂ ਦਾ ਵੀ ਮਨ ਅੱਕ ਜਾਂਦਾ ਹੈ। ਸੋ ਚਲੋ ਅੱਜ ਆਪਾਂ ਟਰਾਈ ਕਰਦੇ ਹਾਂ ਇੱਕ ਬਹੁਤ ਹੀ ਹੈਲਦੀ ਤੇ ਟੇਸਟੀ ਰੈਸਪੀ। ਸੋ ਸਭ ਤੋਂ ਪਹਿਲਾਂ ਆਪਾਂ ਆਟਾ ਲੈਣਾ ਹੈਗਾ, ਜੋ ਆਪਾਂ ਆਟਾ ਸਿੰਪਲ ਰੋਟੀ ਬਣਾਉਂਦੇ ਹਾਂ ਉਹੀ ਆਟਾ ਲੈਣਾ ਹੈਗਾ। ਜਿੰਨਾ ਤੁਸੀਂ ਜਿੰਨ ਪਰਿਵਾਰ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ, ਜਿੰਨੇ ਤੁਸੀਂ ਘਰ ਦੇ ਵਿੱਚ ਮੈਂਬਰ ਹੋ। ਫਿਰ ਉਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਐਡ ਕਰਨਾ ਹੈਗਾ। ਅਤੇ ਇਸ ਰੈਸਪੀ ਦੇ ਵਿੱਚ ਇੰਨਾ ਹੈਗਾ ਵੀ ਬਸ ਤੁਹਾਨੂੰ ਨਾ ਤਾਂ ਕੋਈ ਆਟਾ ਗੁੰਨਣ ਦੀ ਲੋੜ ਪੈਣੀ ਹੈ, ਨਾ ਹੀ ਕੋਈ ਰੋਟੀ ਵੇਲਣ ਦੀ ਲੋੜ ਪੈਣੀ ਆ। ਤਾਂ ਆਪਾਂ ਇਸ ਤਰੀਕੇ ਦੇ ਨਾਲ ਇਹਦਾ ਪ ਇੰਨਾ ਪਤਲਾ ਘੋਲ ਤਿਆਰ ਕਰ ਲੈਣਾ ਹੈਗਾ। ਸੋ ਇਸ ਦੇ ਵਿੱਚ ਆਪਾਂ ਕੋਈ ਵੀ ਗੰਢ ਨਹੀਂ ਰਹਿਣ ਦੇਣੀ ਗੀ, ਇਹਨੂੰ ਓਨਾ ਟਾਈਮ ਫੈਂਟਣਾ ਹੈਗਾ ਜਦੋਂ ਤੱਕ ਇਹਦੀਆਂ ਸਾਰੀਆਂ ਗੰਢਾਂ ਮਰ ਜਾਣ। ਅਤੇ ਇਹਦੀ ਕੰਸਿਸਟੈਂਸੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ। ਅਤੇ ਇਸ ਤੋਂ ਬਾਅਦ ਆਪਾਂ ਐਡ ਕਰਾਂਗੇ ਇਹਦੇ ਵਿੱਚ ਕੱਚੇ ਆਲੂ ਕੱਦੂਕਸ ਕੀਤੇ ਹੋਏ। ਇਹਨਾਂ ਨੂੰ ਆਪਾਂ ਬਿਲਕੁਲ ਬਰੀਕ ਕੱਦੂਕਸ ਕਰਨਾ ਹੈਗਾ ਅਤੇ ਇਹਨਾਂ ਨੂੰ ਆਪਾਂ ਉਸ ਆਟੇ ਦੇ ਵਿੱਚ ਐਡ ਕਰ ਦਾਂਗੇ। ਚਿੱਲੀ ਫਲੇਕਸ ਐਡ ਕਰ ਲਾਂਗੇ ਆਪਾਂ ਥੋੜ੍ਹੇ ਜਿਹੇ, ਅਤੇ ਥੋੜ੍ਹਾ ਜਿਹਾ ਆਪਾਂ ਐਡ ਕਰਾਂਗੇ ਧਨੀਆ। ਜੇਕਰ ਧਨੀਆ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਪਰ ਜੇਕਰ ਤੁਸੀਂ ਧਨੀਆ ਐਡ ਕਰੋਗੇ ਤਾਂ ਇਸ ਦਾ ਫਲੇਵਰ ਬਹੁਤ ਵਧੀਆ ਆਵੇਗਾ। ਅਤੇ ਇਸ ਤੋਂ ਬਾਅਦ ਆਪਾਂ ਐਡ ਕਰਾਂਗੇ ਜੀ ਥੋੜ੍ਹਾ ਜਿਹਾ ਨਮਕ ਆਪਣੇ ਟੇਸਟ ਦੇ ਅਕੋਰਡਿੰਗ, ਅਤੇ ਕਲਰ ਦੇ ਲਈ ਆਪਾਂ ਐਡ ਕਰਾਂਗੇ ਥੋੜ੍ਹੀ ਜਿਹੀ ਹਲਦੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਹੈਗਾ ਚੰਗੀ ਤਰ੍ਹਾਂ, ਤਾਂ ਜੋ ਕੀ ਹੈਗਾ ਇਹ ਆਪਾਂ ਨੂੰ ਇੱਕ ਵਧੀਆ ਟੈਕਸਚਰ ਅਤੇ ਆਪਣਾ ਵਧੀਆ ਕਲਰ ਆ ਸਕੇ। ਬਾਕੀ ਇਹ ਰੈਸਪੀ ਸਿਰਫ ਬੱਚਿਆਂ ਵਾਸਤੇ ਹੀ ਨਹੀਂ ਹੈਗੀ ਗੀ, ਇਹਨੂੰ ਕੋਈ ਵੀ ਖਾ ਸਕਦਾ ਹੈਗਾ। ਜਿੱਦਾਂ ਆਪਾਂ ਨੂੰ ਹੁਣ ਦੁਪਹਿਰ ਦੇ ਟਾਈਮ ਆਪਾਂ ਛੋਟੀ ਮੋਟੀ ਭੁੱਖ ਦੇ ਲਈ ਵੀ ਇਹਨੂੰ ਬਣਾ ਕੇ ਖਾ ਸਕਦੇ ਹੈਗੇ, ਅਤੇ ਇਹਦੇ ਵਿੱਚ ਕੋਈ ਵੀ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ ਅਤੇ ਬ ਬਣਦੀ ਵੀ ਬਹੁਤ ਵਧੀਆ ਹੈਗੀ ਅਤੇ ਹੈਲਦੀ ਵੀ ਹੈਗੀ ਆਪਣੇ ਲਈ। ਸੋ ਆਪਾਂ ਇਸ ਤੋਂ ਬਾਅਦ ਕੀ ਕਰਨਾ, ਆਪਣਾ ਤਵਾ ਲੈਣਾ ਹੈਗਾ, ਕੋਈ ਵੀ ਨੋਨ ਸਟਿਕ ਤਵਾ ਲੈ ਲੈਣਾ। ਉਸਨੂੰ ਥੋੜ੍ਹਾ ਜਿਹਾ ਆਇਲ ਦੇ ਨਾਲ ਗਰੀਸ ਕਰ ਲੈਣਾ ਹੈਗਾ। ਬਾਹਲਾ ਨਹੀਂ ਆਪਾਂ ਆਇਲ ਲਾਵਾਂਗੇ, ਬਸ ਉਹਨੂੰ ਥੋੜ੍ਹੀ ਜਿਹੀ ਗਰੀਸਿੰਗ ਕਰਾਂਗੇ। ਅਤੇ ਗਰੀਸਿੰਗ ਕਰਨ ਤੋਂ ਬਾਅਦ ਉਹਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਬੈਟਰ ਤਿਆਰ ਕੀਤਾ ਹੈਗਾ, ਉਸ ਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਹੀ ਜਿੱਦਾਂ ਇੱਕ ਕੜਛੀ ਦੇ ਵਿੱਚ ਆਪਾਂ ਪਾ ਕੇ ਪਹਿਲਾਂ ਆਪਾਂ ਪਾ ਦਾਂਗੇ ਤਾਂ ਉਹ ਆਪਣੇ ਆਪ ਹੀ ਗੋਲ ਸ਼ੇਪ ਲੈਣੀ ਸ਼ੁਰੂ ਕਰ ਦੂਗਾ। ਸੋ ਉਸ ਤੋਂ ਬਾਅਦ ਆਪਾਂ ਜਿਹੜੀ ਦੂਜੀ ਕੜਛੀ ਉਹ ਵੀ ਪਾ ਦਾਂਗੇ। ਦੋ ਕੜਛੀਆਂ ਦੇ ਨਾਲ ਤੁਹਾਡਾ ਇੱਕ ਪਰੌਂਠਾ ਜਾਂ ਇੱਕ ਰੋਟੀ ਹੈਗੀ ਤੁਹਾਡੀ ਉਹ ਬਣ ਕੇ ਪੂਰੀ ਚੰਗੀ ਤਰ੍ਹਾਂ ਤਿਆਰ ਹੋ ਜਾਏਗੀ। ਸੋ ਇਸ ਤੋਂ ਬਾਅਦ ਇਹਨੂੰ ਕੀ ਹੈਗਾ, ਥੋੜ੍ਹਾ ਟਾਈਮ ਇਹਨੂੰ ਮੀਡੀਅਮ ਟੂ ਲੋ ਫਲੇਮ ਦੇ ਉੱਤੇ ਤੁਸੀਂ ਪਕਾਉਣਾ ਹੈਗਾ। ਅਗਰ ਤੁਸੀਂ ਹਾਈ ਫਲੇਮ 'ਤੇ ਪਕਾਉਂਗੇ ਤਾਂ ਇਹਨੇ ਨੀਚੋਂ ਜਲ ਜਾਣਾ ਹੈਗਾ, ਬਟ ਇਹਦਾ ਜਿਹੜੇ ਵਿਚਲੀ ਟੈਕਸਚਰ ਹੈਗਾ ਉਹ ਇਹਦਾ ਕੱਚਾ ਰਹਿ ਜਾਣਾ ਹੈਗਾ। ਸੋ ਇਸ ਤਰ੍ਹਾਂ ਉਹਨੂੰ ਢੱਕ ਕੇ ਤੁਸੀਂ ਪਕਾ ਲੈਣਾ ਹੈਗਾ ਥੋੜ੍ਹਾ ਟਾਈਮ। ਸੋ ਥੋੜ੍ਹੇ ਟਾਈਮ ਬਾਅਦ ਤੁਸੀਂ ਦੇਖੋਗੇ ਇਸ ਦਾ ਕਲਰ ਵੀ ਚੇਂਜ ਹੋ ਚੁੱਕਿਆ ਹੋਵੇਗਾ। ਇਸ ਤੋਂ ਬਾਅਦ ਆਪਾਂ ਇਹਦੀ ਕਿਸੇ ਸਪੈਚੂਲੇ ਦੀ ਹੈਲਪ ਦੇ ਨਾਲ ਹਲਕੇ ਜਿਹੇ ਹੱਥਾਂ ਨਾਲ ਇਹਨੂੰ ਚੱਕ ਕੇ ਇਹਦੀ ਸਾਈਡ ਚੇਂਜ ਕਰ ਦੇਣੀ ਹੈ, ਤਾਂ ਜੋ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਪੱਕ ਸਕੇ। ਸੋ ਤੁਸੀਂ ਇਹਦੀ ਜਿਹੜੀ ਨੀਚੇ ਵਾਲੀ ਸਾਈਡ ਆ ਉਹਦਾ ਤੁਸੀਂ ਦੇਖ ਸਕਦੇ ਹੋ ਵੀ ਕਲਰ ਕਿੰਨਾ ਵਧੀਆ ਬਣ ਕੇ ਆਇਆ ਹੈਗਾ, ਅਤੇ ਇਹ ਇਹਦੇ ਵਿੱਚ ਕੋਈ ਜ਼ਿਆਦਾ ਇਹ ਜਲਿਆ ਵੀ ਨਹੀਂ ਗਾ। ਸੋ ਆਪਾਂ ਹਲਕੀ ਜਿਹੀ ਫਲੇਮ ਰੱਖਣੀ ਹੈ ਗੈਸ ਦੀ, ਤਾਂ ਤਾਂ ਜੋ ਕੀ ਹੈਗਾ ਇਹ ਵਧੀਆ ਪੱਕ ਸਕੇ। ਸੋ ਇਸ ਤੋਂ ਬਾਅਦ ਆਪਾਂ ਦੂਸਰੀ ਸਾਈਡ ਆਪਾਂ ਦੇਖ ਸਕਦੇ ਹੋ, ਇਹ ਬਿਲਕੁਲ ਹੀ ਆਪਣਾ ਸਿੰਪਲ ਜਿੱਦਾਂ ਆਪਾਂ ਰੋਟੀ ਵੇਲ ਕੇ ਬਣਾਉਂਦੇ ਆ ਓਨਾ ਹੀ ਉਵੇਂ ਹੀ ਬਣ ਕੇ ਤਿਆਰ ਹੋਇਆਗਾ।
ਬਸ ਜਦੋਂ ਇਹ ਚੰਗੀ ਤਰ੍ਹਾਂ ਪੱਕ ਜਾਵੇ ਤਾਂ ਇਸ ਨੂੰ ਆਪਾਂ ਕੀ ਹੈਗਾ, ਸਾਈਡਾਂ ਤੋਂ ਵੀ ਆਪਾਂ ਦੇਖ ਲੈਣਾ ਹੈਗਾ ਵੀ ਚੈੱਕ ਕਰ ਲੈਣਾ ਚੰਗੀ ਤਰ੍ਹਾਂ ਵੀ ਇਹ ਪੱਕ ਗਿਆ ਕਿ ਨਹੀਂ। ਬਸ ਜਦੋਂ ਇਹ ਚੰਗੀ ਤਰ੍ਹਾਂ ਪੱਕ ਗਿਆ, ਇਸ ਤੋਂ ਬਾਅਦ ਇਹਨੂੰ ਆਪਾਂ ਤਵੇ ਤੋਂ ਨੀਚੇ ਉਤਾਰ ਲੈਣਾ ਹੈਗਾ। ਸੋ ਤੁਸੀਂ ਇਸ ਨੂੰ ਦੇਖ ਸਕਦੇ ਹੋ ਕਿ ਇਹ ਕਿੰਨਾ ਹੀ ਸੌਫਟ ਬਣ ਕੇ ਤਿਆਰ ਹੋਇਆ ਹੈਗਾ। ਇਹਦੇ ਵਿੱਚ ਆਪਾਂ ਕੋਈ ਸੂਜੀ ਨਹੀਂ ਐਡ ਕੀਤੀ, ਕੁਛ ਨਹੀਂ, ਸਿੰਪਲ ਆਪਾਂ ਜੋ ਆਟੇ ਦੀ ਆਪਾਂ ਰੋਟੀ ਖਾਂਦੇ ਹਾਂ, ਉਹੀ ਆਟੇ ਤੋਂ ਆਪਾਂ ਇਹਨੂੰ ਤਿਆਰ ਕੀਤਾ ਹੈਗਾ। ਇਹ ਜੋ ਆਪਣੇ ਪਰੌਂਠੇ ਇਹ ਠੰਡੇ ਹੋਣ ਤੋਂ ਬਾਅਦ ਵੀ ਇੱਦਾਂ ਹੀ ਸੌਫਟ ਰਹਿੰਦੇ ਹੈਗੇ। ਤੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਹੈਗਾ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।